ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ ਢਿੱਲੋਂ?
ਵਧੀਆ ਬਾਈ, ਤੂੰ ਸੁਣਾ?
ਚੜ੍ਹਦੀ ਕਲਾ ਚ?
ਹਾਂਜੀ ਬਾਈ।
ਕਰਕੇ ਆ ਗਿਆ ਫਿਰ ਤੂੰ ਮੇਰੇ ਕੋਲ ਹੈਂ।
ਹੋਰ ਫਿਰ ਆਉਣੀ ਪੈਂਦਾ।
ਹੋਰ ਠੀਕ ਆ?
ਹਾਂ, ਵਧੀਆ ਵਧੀਆ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ? ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਣੇ ਪਿੰਡ 'ਚੋਂ ਸੀ ਬਾਈ ਮਿਸਤਰੀਆਂ ਦਾ, ਮਿਸਤਰੀ ਆ ਬਾਈ, ਟਰੈਕਟਰਾਂ ਦਾ ਕਰਦਾ ਬਾਈ ਥੋੜਾ ਬਹੁਤਾ ਵਪਾਰ। ਇਹਨੇ ਬਾਈ ਫੋਨ ਕਰਕੇ ਸੱਦਿਆ ਸੀ ਕਿ ਸ਼ਰਮਾ ਯਾਰ ਸਾਡੇ ਦੋ ਟਰੈਕਟਰ ਆ ਤੇ ਵੀਡੀਓ 'ਚ ਪਾ ਦੇ, ਤੇ ਮੈਂ ਆ ਗਿਆ ਫਿਰ ਤੁਹਾਡੇ ਸਾਹਮਣੇ। ਤੇ ਕੋਸ਼ਿਸ਼ ਕਰਾਂਗੇ ਜਾਇਜ਼ ਜਿਹਾ ਰੇਟ ਦੱਸਣ ਦਾ, ਠੀਕ ਹੈ। ਦੋਨੇ ਟਰੈਕਟਰਾਂ ਦੇ ਵਿੱਚ ਪਹਿਲਾਂ ਹੀ ਕਹਿ ਦੇਣਾ ਬਾਈ ਪੁਰਾਣੇ ਟਰੈਕਟਰ ਕੱਟੇ ਜਾਣ।
ਠੀਕ ਹੈ।
ਤੇ ਸਭ ਤੋਂ ਪਹਿਲਾਂ ਆ ਗਿਆ ਵੀਰੇ ਬਿੰਦਰ, ਉਰੇ ਆ ਬਾਈ। ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਠੀਕ।
ਤੇ ਦੋਨੇ ਵਿਕਾਊ ਕਰਤੇ ਹੈ?
ਦੋਨੇ ਵਿਕਾਊ ਬਾਈ।
ਅੱਛਾ,
ਹਾਂ, ਤੂੰ ਸੁਣਾ ਗੱਲਬਾਤ।
ਖੜ ਦੇ ਇੱਕ ਮਿੰਟ ਜੀ।
ਹਾਂ।
ਉਦੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਆ ਗਿਆ ਢਿੱਲੋਂ 265।
ਹਾਂ ਬਾਈ।
ਚਾਰੇ ਪਾਸੋਂ ਦਿਖਾ ਦੇ ਇਹਨੂੰ, ਸਾਰਾ ਓਰੀਜਨਲ ਆ ਵੀਰੋ, ਕਿਤੇ ਰੰਗ ਪੇਂਟ ਨਹੀਂ ਹੋਇਆ। ਠੀਕ ਆ ਗੱਲ?
ਠੀਕ ਹੈ।
ਥੋੜੇ ਜਿਹੇ ਮਗਰਿਆੜ ਜ਼ਰੂਰ ਅੰਦਰ ਸਪੋਰਟਾਂ ਲੱਗੀਆਂ ਹੋਈਆਂ, ਬਾਕੀ ਓਰੀਜਨਲ ਆ।
ਠੀਕ ਹੈ।
ਆਹ ਦੇਖੋ, ਆਹ ਥੋੜੀ ਸਪੋਰਟ ਲੱਗੀ ਹੋਈ ਆ, ਬਾਕੀ ਸਾਰੇ ਓਰੀਜਨਲ ਟਰੈਕਟਰ। ਗੇਅਰ ਇੰਜਨ ਦਾ ਓਕੇ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਇਓ। ਪਿਛਲੇ ਟਾਇਰ ਹੈਗਾ ਅਪੋਲੋ ਦੇ, 12 ਵਾਲੇ ਟਾਇਰ ਆ ਬਾਈ, ਮੂਹਰਲੇ ਜੇਕੇ ਦੇ ਆ ਬਾਈ, 6 16 ਵਾਲੇ।
ਠੀਕ ਹੈ। ਹਾਂਜੀ। ਠੀਕ ਹੈ।
ਗੇਅਰ ਇੰਜਨ ਦਾ ਬਿੰਦਰ ਓਕੇ ਹੋਊਗਾ?
ਗੇਅਰ ਇੰਜਨ ਦਾ ਓਕੇ।
ਟਾਇਰ ਕਿੰਨੇ ਕੁ ਪਰਸੈਂਟ ਪਏ ਹੋਣਗੇ ਬਾਈ ਇਹਦੇ?
ਟਾਇਰ ਬਾਈ ਪਿਛਲੇ ਤਾਂ ਹੈਗੇ ਆ ਇਹਦੇ ਟਾਇਰ 85 90 ਪੈਸੇ।
ਠੀਕ ਹੈ ਬਾਈ।
ਤੇ ਮੂਹਰਲੇ ਹੈਗੇ ਆ 80 ਪੈਸੇ ਟਾਇਰ।
ਠੀਕ ਹੈ।
ਨੰਬਰ ਹੈਗਾ ਜੀ ਇਹਦਾ ਪੰਜਾਬ PB 31 Mansa.
ਠੀਕ ਹੈ।
ਕਾਪੀ ਕਾਗਜ਼ਾਂ ਦਾ ਸਹੀ ਆ ਬਿੰਦਰਾ?
ਜਮਾ ਸਹੀ ਹੈ ਕਾਪੀ
ਸਹੀ ਆ, ਕਾਪੀ ਕਾਗਜ਼ਾਂ ਦਾ ਸਹੀ ਆ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜਾਓ ਬਾਈ, ਹਨਾ।
ਹਾਂਜੀ।
ਮਾਡਲ ਹੈਗਾ ਬਾਈ ਜੀ 98।
ਠੀਕ ਹੈ ਬਾਈ।
ਹਨਾ ਬਿੰਦਰ?
ਹੂੰ।
98 ਮਾਡਲ ਆ। ਤੂੰ ਟਰੈਕਟਰ ਦਿਖਾ ਚਾਰੇ ਪਾਸੋਂ ਭਰਾਵਾ।
ਠੀਕ।
ਬਿੰਦਰ ਟਰੈਕਟਰ ਤਾਂ ਹੈ ਸੋਹਣਾ ਤੇਰਾ।
ਹੂੰ।
ਕਿੰਨੇ ਪੈਸੇ ਦਾ?
1 ਲੱਖ ਕਿੰਨੇ ਦਾ?
1,75,000 ਦਾ।
ਲੈ।
ਹੋਰ ਵੱਧ ਲੈ ਕੇ ਦਿੰਦਾ।
ਵੱਧ ਗਏ, ਵੱਧ ਗਏ ਨਾ।
ਹੋਰ।
ਹੈ?
ਵੱਧ ਕਹਿ ਦਿੰਦੇ ਆ।
ਜਾ ਓ ਤੇਰੇ, ਤੂੰ ਐਂ ਦਾ ਆ ਜਾਇਜ਼ ਜਿਹਾ ਰੇਟ ਹੈ, ਦੱਸ ਇਹਦਾ ਕਿੰਨੇ ਕੁ ਦਾ ਦੇਣਾ ਇਹ?
ਬਸ ਫੁੱਲ ਇੰਨੇ ਦਾ ਦੇਣਾ ਹੈਗਾ।
ਤੂੰ 1.5 ਲੱਖ ਰੁਪਏ ਕਹੇਦਾ।
ਨਹੀਂ ਨਹੀਂ, ਟਾਇਰ ਵੀ ਦੇਖ।
ਟਾਇਰ ਲਾ ਲਈ ਬਾਈ ਜੇ ਤੈਨੂੰ ਬਾਲੇ ਚੰਗੇ ਬਾਲੇ ਚੰਗੇ ਲੱਗਦੇ ਆ।
ਟਾਇਰ ਹੁਣ ਪਵਾਇਆ। ਡੇਢ ਦਾ ਤਾਂ।
ਰਿੰਬਾ ਤੇ ਕਰਕੇ ਦੇ ਦੇ ਸਾਨੂੰ।
ਬਾਤੇ ਕਿਵੇਂ ਹੋਊ?
ਹੈ?
ਬਾਤੇ ਕਿਵੇਂ ਹੋਊ?
ਤੇ ਅਗਲੇ ਦਾ ਪਾਟਿਆ ਨੋਟ ਉਹਦੇ ਹੱਥ ਤੇ ਧਰ ਦਿੰਦੇ ਹੋ ਤੁਸੀਂ ਯਾ ਬਾਈ ਪਾਟਿਆ ਬਦਲੀ ਚੇਪੀ ਲੱਗੀ ਆ।
ਉਹ ਤਾਂ ਠੀਕ ਆ।
ਬਿੰਦਰਾ, ਕਿੰਨੇ ਦਾ ਸਹੀ ਦੱਸ ਬਾਈ।
ਸਹੀ ਗੱਲ ਆ।
ਮੇਰੇ ਭਰਾ ਦੇਖੀ ਜਾਂਦੇ ਆ, ਵੀਡੀਓ ਦੇਖ ਕੇ ਤੇਰੇ ਕੋਲੇ ਆਉਣਗੇ। ਜਾਇਜ਼ ਜਿਹਾ ਰੇਟ ਦੱਸ ਇਹਦਾ, ਕਿੰਨੇ ਕੁ ਦਾ ਦੇਣਾ?
ਹੁਣ ਤੈਨੂੰ।
1 ਲੱਖ ਤੇ ਮੇਰੀ ਗੱਲ ਸੁਣ, 75 ਦਾ ਹੈਗਾ ਬਾਹਲਾ। 1,60,000 ਦਾ ਦੇ ਲੈ। ਚੱਲ ਬਾਹਲਾ ਰੌਲਾ ਜਾਣਾ, ਕੋਈ ਗੱਲ ਨਹੀਂ, ਫਿਰ ਹਾਂ ਵੀਡੀਓ ਦੇਖ ਕੇ ਆਉਣਗੇ ਮੇਰੇ ਭਰਾ ਯਾਰ।
60 ਦਾ ਤਾਂ ਫਿਰ। ਨਹੀਂ, ਵੀਡੀਓ ਵੇਖ ਕੇ ਤਾਂ ਆਉਣਗੇ, ਰੇਟ ਥੋੜਾ।
ਥੋੜਾ ਫਿਰ ਮੈਂ ਕੋਠੀ ਕੋਠੀ ਪਾ ਲੇਗਾ ਉੱਤੇ 5-5000 ਹੋਰ ਦੇ ਦਈਏ ਤੇ ਚਵਾਰਾ ਪਾ ਲੇਗਾ।
ਕੋਈ ਇਹ ਤਾਂ ਪੈਸੇ ਐਂ
ਬਾਈ ਜੀ ਲੈ ਜਿਓ ਯਾਰ, ਜੋੜ ਤਾਂ ਮੇਰੇ ਕੋਲ 50 ਦਾ ਨੋਟ ਜਵਾਕ ਨੇ ਪਾੜਤਾ, ਉਹ ਜੋੜਦਾ, ਉਹ ਜੋੜਦਾ।
ਜੁੜਦੇ ਹੈਗੇ। ਤੂੰ ਤਾਂ ਉਹ ਤਾਂ ਉੱਦਾਂ ਤੂੰ ਉਹ।
ਫੈਵੀਕੁੱਕ ਨਾਲ ਲਾ ਲਾ। ਕੋਈ ਗੱਲ ਨਹੀਂ ਬਿੰਦਰਾ, ਐਂ ਕਹਦੇ ਦੇ ਦਾਂਗੇ 1,60,000।
ਨਹੀਂ ਯਾਰ, ਐਵੇਂ ਉਹੀ ਗੱਲ।
ਕਿੰਨੇ ਦਾ?
ਹੈਂ?
ਕਿੰਨੇ ਦਾ?
70 70 ਦਾ ਦੇ ਦੇ।
65,000 ਦਾ ਰੇਟ ਲੈ ਜੀ, ਕੁਛ ਨਹੀਂ।
ਠੀਕ ਹੈ।
ਕਹਿ ਦੇ ਹੁਣ ਤਾਂ ਬੋਲ ਪਾ। ਹਾਂ, ਕਹਿ ਦੇ ਹੁਣ, ਕਹਿ ਦੇ।
ਉਹ ਕਹਿ ਦੇਣਗੇ ਇੰਨੇ ਦਾ, 65 ਦਾ ਹੁੰਦਾ ਕੀ ਹੈ ਯਾਰ ਐਂ ਤਾਂ।
ਮੈਂ ਦਵਾਵਾਂ ਤੈਨੂੰ?
ਉਹ ਤਾਂ ਠੀਕ ਆ।
ਕਿੰਨੇ ਦਵਾਵਾਂ? 475 ਦੇਵਾਂ?
ਆ 65 ਆ।
65, ਫਿਰ 65 ਦਵਾ ਦਿੰਦੇ ਆ।
ਹੂੰ।
ਵੇਖ ਬਿੰਦਰਾ, ਮਿਲਣਗੀਆਂ ਰੁਪਈਏ ਦੀਆਂ ਚਾਰ ਜਵਾਨੀਆਂ ਤੇਰੇ ਘਰੇ ਵੀਡੀਓ ਪਾਉਣ ਆ ਗਏ।
ਪੀ ਦੇ ਤਾਂ ਆ ਪਾ ਤੂੰ।
ਉਹਦਾ ਫਾਇਦਾ ਕੋਈ ਨਹੀਂ ਵੀਡੀਓ ਪਾਉਣ ਦਾ, ਰੇਟ ਸਹੀ ਨਹੀਂ ਵਿਕੂਗਾ।
1,65,000 ਦਾ ਬਈ।
ਦੇ ਦਾਂ ਯਾਰ, ਬਾਕੀ ਮੌਕਾ ਦੇਖੋ।
ਠੀਕ।
ਉਸ ਤੋਂ ਬਾਅਦ ਆ ਗਿਆ ਸੋਨਾਲੀਕਾ।
ਠੀਕ।
50 ਵਾਲਾ ਸੋਨਾਲੀਕਾ ਬਾਈ।
ਹਾਂ।
ਠੀਕ ਹੈ, ਟਰੈਕਟਰ ਸੋਹਣਾ ਬਹੁਤ ਆ ਬਿੰਦਰਾ, ਕਹਿਣ ਨੂੰ ਕੀ ਕਹਿਣਾ ਹਨਾ।
ਹੂੰ ਹੂੰ।
RX model ਆ ਬਾਈ, 750।
ਠੀਕ ਹੈ ਬਈ।
ਚਾਰੇ ਪਾਸੋਂ ਦਿਖਾ ਦੇ ਢਿੱਲੋਂ, ਮੂਹਰਲੇ ਟਾਇਰ ਤਾਂ ਨਵੇਂ ਪਾਈ ਫਿਰਦਾ ਬਿੰਦਰਾ, ਹਨਾ?
ਨਵੇਂ ਹੀ ਆ।
ਹੈ, ਮੂਹਰਲੇ ਹੈਗੇ ਭਾਈ ਟਾਇਰ MRF ਦੇ, ਪਿਛਲੇ ਹੈਗੇ ਅਪੋਲੋ ਦੇ। ਪਿਛਲੇ ਟਾਇਰ ਹੈਗੇ ਜੀ 75 ਪੈਸੇ ਹੈਗੇ ਆ ਲਗਭਗ। ਬਿੰਦਰਾ ਦਾ ਨੰਬਰ ਕਿੱਥੋਂ ਦਾ?
ਨੰਬਰ ਪੰਜਾਬ ਹੀ ਆ ਤਾਂ ਯਾਰ।
ਪੰਜਾਬ ਆ ਨਾ?
ਹੂੰ, ਪੰਜਾਬ ਆ।
ਪੰਜਾਬ ਨੰਬਰ ਆ, ਡੰਡਾ ਫੱਟੀ
ਇਹ ਪ੍ਰੋ ਇਹਦਾ ਆ ਦੇਖ, ਇਹ PV 4 ਆ।
ਫਰੀਦਕੋਟ। ਸਾਰਾ ਸਮਾਨ ਆ ਬਾਈ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਚਾਰੇ ਪਾਸੋਂ ਦਿਖਾ ਦੇ ਢਿੱਲੋਂ, ਟਰੈਕਟਰ ਬਹੁਤ ਸੋਹਣਾ ਬਾਈ, ਕਹਿਣ ਨੂੰ ਕੀ ਕਹਿਣਾ।
ਹਾਂ, ਇਹ PV 4।
ਹਾਂ, ਫਰੀਦਕੋਟ ਦਾ ਨੰਬਰ ਆ PB04। ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਠੀਕ ਹੈ, ਬਾਹ ਕੇ ਤਸੱਲੀ ਨਾਲ ਲੈ ਜਾ ਬੰਦਾ ਨਾ।
ਮੈਂ ਕਿਹਾ ਜਿਵੇਂ ਮਰਜ਼ੀ ਯਾਰ, ਗੱਲ ਆ ਕੋਈ। ਇੱਕ ਮਾਡਲੀ ਟਰੈਕਟਰ 11, ਟਰੈਕਟਰ ਦੀ ਕੰਡੀਸ਼ਨ 15-16 ਵਰਗਾ ਪਿਆ ਬਾਈ।
ਹਾਂ। ਠੀਕ।
ਠੀਕ ਆ ਗੱਲ ਬਾਈ। ਬਿੰਦਰਾ, ਗੇਅਰ ਇੰਜਨ ਦਾ ਕਿਵੇਂ ਆ?
ਜਮਾ ਓਕੇ ਹੈ ਜੀ, ਕੋਈ ਬਣਾ ਆਵਾਜ਼ ਨਹੀਂ ਕਰਦਾ।
ਜਮਾ ਦਾਣੇ ਤੇ ਆ।
ਨਾ ਨਾ।
ਲੈ ਬਾਈ, ਪੁਰਾਣਾ ਟਰੈਕਟਰ ਇਹ ਚ ਕੱਟਿਆ ਜਾਊਗਾ।
ਜ਼ਿਮੀਂਦਾਰਾ ਟਰੈਕਟਰ।
ਪੁਰਾਣਾ ਕੱਟਿਆ ਜਾਊਗਾ ਨਾ?
ਪੁਰਾਣਾ ਕੱਟ ਲਾਂਗੇ ਕੋਈ ਹਾਂ।
ਜਿੰਨੇ ਕੁ ਦਾ ਹੋਇਆ ਉਨੇ ਕੁ ਦਾ। ਕਿ ਨਹੀਂ?
ਹਾਂ, ਠੀਕ ਆ।
ਨਾ ਆਪਾਂ ਘੱਟ ਕੱਟ ਕੇ ਤੇ ਨਾ ਵੱਧ।
ਹਾਂ, ਠੀਕ ਆ।
ਤੇ ਹੋਰ ਕੁਛ ਬਿੰਦਰਾ?
ਬਸ ਠੀਕ ਆ।
ਡਬਲ ਡਿਸਟ੍ਰੀਬਿਊਟਰ ਹੈ ਇਹ?
ਹੂੰ।
ਡਬਲ ਡਿਸਟ੍ਰੀਬਿਊਟਰ ਤਾਂ ਨਹੀਂ ਤੇ ਡਿਸਟ੍ਰੀਬਿਊਟਰ ਹੈਗਾ?
ਛੇ ਚਿਰੀ ਆ।
ਉਹ ਛੇ ਚਿਰੀ ਤਾਂ ਮੈਨੂੰ ਦਿਖ ਗਿਆ।
ਬਾਕੀ ਡਿਸਟ੍ਰੀਬਿਊਟਰ ਤਾਂ ਪਾਇਆ ਪਏ ਆ।
ਡਿਸਟ੍ਰੀਬਿਊਟਰ ਹੈਗਾ ਬਾਈ, ਡਿਸਟ੍ਰੀਬਿਊਟਰ ਲੱਗਿਆ ਹੋਇਆ ਆ ਸੀ ਡਿਸਟ੍ਰੀਬਿਊਟਰ ਬਾਈ।
ਆਹੋ, ਥੱਲੇ।
ਦੇਖੋ, ਇਹ ਮਾਲਕ ਨੂੰ ਨਹੀਂ ਪਤਾ ਡਿਸਟ੍ਰੀਬਿਊਟਰ ਹੈਗਾ ਕਿ ਨਹੀਂ। ਆ ਸੀ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹੂੰ।
ਗੇਅਰ ਇੰਜਨ ਦੀ ਬਾਈ ਚਲਾ ਕੇ ਬਾਹ ਕੇ ਤਸੱਲੀ ਕਰ ਲਿਓ ਆਪਦੀ।
ਠੀਕ ਹੈ ਜੀ।
ਤਲਵੰਡੀ ਸਾਬੋ ਪਿੰਡਾ ਬਾਈ ਦਾ, ਤਲਵੰਡੀ ਸਾਬੋ ਹੀ ਟਰੈਕਟਰ ਖੜਿਆ ਬਾਈ।
ਠੀਕ ਹੈ।
ਬਿੰਦਰ, ਉਰੇ ਆ ਬਾਈ।
ਹੂੰ।
11 ਮਾਡਲ ਆ ਬਾਈ ਜੀ, 4 ਲੱਖ ਤੇ 10,000 ਰੁਪਏ ਲਿਖੀ ਬੈਠਾ ਤੂੰ।
ਹੂੰ।
ਕਿੰਨੇ ਪੈਸੇ ਦਾ?
3,85,000 ਦਾ ਕਹਿ ਦਾਂਗੇ, ਦੇ ਦਾਂਗੇ।
ਹੂੰ। ਲੈ।
ਹੋਰ।
ਕੱਪੜੇ ਲਾ ਲਈ ਜਿਹੜਾ ਆਊਗਾ।
ਕੱਪੜੇ ਕਦੋਂ ਹੋਰ?
ਗੁੱਸਾ ਨਾ ਕਰਿਓ, ਕੱਪੜੇ ਲਾ ਲਈ।
ਅੱਛਾ, ਠੀਕ ਆ।
ਆਹੋ।
ਟਰੈਕਟਰ ਵੀ ਦੇਖ।
ਟਰੈਕਟਰ ਦੇ
11 ਮਾਡਲ ਆ, 800।
ਪੈਸੇ ਵੀ ਦੇਖੀ।
ਹੂੰ, ਪੈਸੇ ਵੀ ਦੇਖਾਂਗੇ।
ਪੈਸੇ ਵੀ ਦੇਖੀ ਫਿਰ।
ਉਹ ਤਾਂ ਠੀਕ ਆ।
ਨਵੇਂ ਕਢਾ ਕੇ ਲਿਆਵਾਂਗੇ ATM ਚੋਂ।
ਹੂੰ।
ਤਾਜੇ। 4.10 ਰੇਟ ਲਿਖਿਆ, 3.85 ਦਾ ਬਾਈ ਟਰੈਕਟਰ ਕਹਿੰਦਾ, 75,000 ਦਾ ਟਰੈਕਟਰ ਆਪਾਂ ਤੁਹਾਨੂੰ ਇਹਦੀ ਹਾਂ ਦੇ ਦਾਂਗੇ।
ਕਹਿ ਦਾਂਗੇ, ਦੇ ਦਾਂਗੇ।
ਦੇ ਦੇਗਾ?
ਹੂੰ।
ਖੁਸ਼ ਕਰ ਲੈ, 3,75,000 ਦਾ ਟਰੈਕਟਰ ਲੈ ਜਿਓ। ਇੰਨੇ ਦਾ ਟਰੈਕਟਰ ਨਹੀਂ ਹੈਗਾ ਮਾੜਾ, ਠੀਕ ਆ। ਪਾਵਰ ਸਟੀਅਰਿੰਗ ਆ। ਚਲੋ ਪਾਵਰ ਸਟੀਅਰਿੰਗ ਦਿਖਾ ਭਾਈ। ਪਾਵਰ ਸਟੀਅਰਿੰਗ ਆ। ਬੈਟਰੀ ਬੂਟਰੀ ਕਿਵੇਂ ਦੀ?
ਬੈਟਰੀ ਓਕੇ ਆ।
ਨਵੀਂ ਆ?
ਨਵੀਂ ਆ।
ਬੈਟਰੀ ਵਧੀਆ ਬੈਟਰੀ ਆ ਬਾਈ ਟਰੈਕਟਰ ਦੇ ਵਿੱਚ।
ਠੀਕ ਹੈ।
ਗੇਅਰ ਇੰਜਨ ਦਾ ਓਕੇ ਆ। ਤੇ ਮੈਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਦੇਣਾ, ਤੂੰ ਵਿਹਲਾ ਜਿਹਾ ਟਾਈਮ ਆ, ਵਿਹਲੇ ਆ 10 ਮਿੰਟ। ਬਿੰਦਰਾ, ਨਟ ਕਸਣ ਵਾਲਾ ਬਾਈ।
ਨਟ ਕਸਣ ਵਾਲਾ ਮੈਂ ਵੀ ਦੇਖਿਆ।
ਨਟ ਕਸਣ ਵਾਲਾ, ਨਟ ਕੱਸਦਾ ਭੱਠੀ ਦਾ। ਬਿੰਦਰਾ, ਆ ਜਾਓਗੇ।
ਤੇ ਬਾਈ ਜੀ, ਪੇਜ ਨੂੰ ਕਰ ਲਓ ਫੋਲੋ।
ਹਾਂਜੀ ਬਾਈ।
Desi Hood TV ਤੇ ਸ਼ਰਮਾ ਤਲਵੰਡੀ ਸਾਬੋ ਵਾਲਾ ਜੀ YouTube ਤੇ ਆ।
ਹਾਂ ਬਾਈ। ਹਾਂ, ਠੀਕ ਹੈ ਬਾਈ।
ਦੋਨੇ ਪੇਜਾਂ ਨੂੰ ਬਾਈ ਕਰ ਲਿਓ ਫੋਲੋ, ਲਾਈਕ ਕਮੈਂਟ ਬਾਈ ਦੱਬ ਕੇ ਕਰਿਓ।
ਹਾਂਜੀ, ਠੀਕ ਹੈ ਬਾਈ।
ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਾਈ ਵਧੀਆ ਤੋਂ ਵਧੀਆ ਟਰੈਕਟਰ ਦਿਖਾਵਾਂਗੇ ਹੋਰ।
ਠੀਕ ਹੈ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਮਹਿੰਦਰ।
ਸਤਿ ਸ਼੍ਰੀ ਅਕਾਲ ਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਮੇਰਾ ਕੰਟੈਕਟ ਨੰਬਰ ਹੈਗਾ ਬਾਈ 94788
ਹਾਂਜੀ ਬਾਈ।
4545।
ਠੀਕ,
WhatsApp number ਹੈਗਾ 88729 4545।
ਠੀਕ ਹੈ ਬਾਈ। ਠੀਕ ਹੈ ਬਾਈ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।